ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਸਾਡੇ ਜਿਹੜੀ ਮੁਹਿੰਮ ਚੱਲ ਰਹੀ ਹੈ ਪੰਜਾਬ ਸਰਕਾਰ ਦੇ ਅੰਡਰ ਮਾਨਯੋਗ ਸੀਐਮ ਸਾਹਿਬ ਜੋ ਜੁਦ ਨਸ਼ਿਆਂ ਵਿਰੁੱਧ ਜਿਹੜੀ ਅਸੀਂ ਜਿਹੜੀ ਮੁਹਿੰਮ ਵਢੀ ਹੋਈ ਹੈ ਉਹਦੇ ਤਹਿਤ ਕੱਲ ਮਾਨਸਾ ਦੀ ਸਬਡਿਵੀਜ਼ਨ ਮਾਨਸਾ ਦੇ ਅੰਦਰ ਜੇ ਰਗਵਾਈ ਆਪਣੇ ਡੀਐਸਪੀ ਬੁਟਾ ਸਿੰਘ ਤੇ ਇਹਨਾਂ ਦੇ ਨਾਲ ਜਿਹੜੀ ਟੀਮ ਮੇਰੀ ਸੀਆਈਏ ਦੀ ਐਂਡ ਸਪੈਸ਼ਲ ਬ੍ਰਾਂਚ ਇਹਨਾਂ ਸਾਂਝਾ ਆਪਰੇਸ਼ਨ ਦੇ ਤਹਿਤ ਵਿਖੀ ਏਰੀਆ ਦੇ ਵਿੱਚ ਵਿਖੀ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਦੋ ਨੌਜਵਾਨ ਕਾਬੂ ਕੀਤੇ ਗਏ ਜੇ ਉਹ ਸਕੂਟਰੀ ਤੇ ਸੀਗੇ ਜਿੰਨਾਂ ਕੋ ਭਾਰੀ ਮਾਤਰਾ ਦੇ ਵਿੱਚ 10320 ਜੜੀਆਂ ਨੇ ਡਰਾਮਾਡੋਲ ਜੋ ਐਨਡੀਪੀਐਸ ਤਹਿਤ ਆਉਂਦੀਆਂ ਨੇ ਜਿਹੜੇ ਕੈਪਸੂਲ ਉਹ ਇਹਨਾਂ ਨੇ ਜਿਹੜਾ ਨਸ਼ੀਲਾ ਜਿਹੜਾ ਜੜੀਆਂ ਕੈਪਸੂਲ ਉਹ ਰਿਕਵਰ ਕੀਤੇ ਤੇ ਉਸੇ ਤਹਿਤ ਫਿਰ ਇਹਨਾਂ ਦੇ ਉਸੇ ਵੇਲੇ ਪਰਚਾ ਦਰਜ ਕੀਤਾ ਤੇ ਜੋ ਅੱਜ ਉਹਨਾਂ ਨੂੰ ਰਿਮਾਂਡ ਤੇ ਅਸੀਂ ਲੈ ਕੇ ਪੁਲਿਸ ਪੇਸ਼ ਕਰਕੇ ਉਹਨਾਂ ਨੂੰ ਮਾਨਜੋਗ ਅਦਾਲਤ ਦੇ ਵਿੱਚ ਰੀਮਾਰਡ ਲੈਣ ਤੋਂ ਬਾਅਦ ਅਸੀਂ ਇਹਨਾਂ ਦੀ ਜਿਹੜੀ ਬੈਕਵਰਡ ਤੇ ਜਿਹੜੀ ਫਾਰਵਰਡ ਲਿੰਕੇਜ ਹੈਗੀ ਆ ਕਿਉਂਕਿ ਦੋਵੇਂ ਦੋਸ਼ੀ ਜਿਹੜੇ ਆ ਮਨੀ ਮਾਜਰਾ ਚੰਡੀਗੜ੍ਹ ਤੋਂ ਨੇ ਤੇ ਸਕੂਟਰੀ ਤੇ ਸੀਗੇ ਇਹ ਅਸੀਂ ਸਾਰਾ ਸਾਡੇ ਵਾਸਤੇ ਇੱਕ ਹੈਰਾਨੀਜਨਕ ਵੀ ਹੈ ਕਿ ਇੰਨੀ ਦੂਰ ਆਣ ਕੇ ਕਿਸ ਤਰ੍ਹਾਂ ਅਸੀਂ ਇਹਦੀ ਪੂਰੀ ਤਹਿ ਤੱਕ ਪਹੁੰਚਾਂਗੇ ਸਰ ਕੋਈ ਮੂਲ ਨਹੀਂ ਪੁੱਛੀ ਤੁਸੀਂ ਦੱਸਿਆ ਇਹਨਾਂ ਨੇ ਵੀ ਕਿਵੇਂ ਇੱਥੇ ਮਾਨਸਾ ਦਾ ਕਿਵੇਂ ਆਏ ਆ ਗਏ ਜਾਂ ਕਿਵੇਂ ਡਿਲੀਵਰੀ ਕਰਨ ਦਾ ਇਹ ਦੇਖੋ ਇਹਦੀ ਬੈਕਵਰਡ ਫਾਰਵਰਡ ਹੋਣਾ ਸੀ ਇਹਨਾਂ ਦਾ ਜਿਹੜਾ ਰਿਮਾਰਡ ਲੈਣਾ ਹੈ ਉਸ ਤੋਂ ਬਾਅਦ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ ਉਸ ਤੋਂ ਬਾਅਦ ਤੁਹਾਨੂੰ ਫਿਰ ਅਸੀਂ ਇਨਫੋਰਮ ਕਰ ਦੇਵਾਂਗੇ ਸਰ ਕੋਈ ਪਹਿਲਾਂ ਮਾਮਲਾ ਹੋਵੇ ਨਾ ਇਹ ਵੀ ਹਾਲੇ ਇਨਵੈਸਟੀਗੇਸ਼ਨ ਦਾ ਮਸਲਾ ਇਹ ਪਤਾ ਲੱਗ ਜਾਏਗਾ ਸਾਨੂੰ ਸਾਰਾ ਅਸੀਂ ਵੈਰੀਫਾਈ ਕਰ ਰਹੇ ਹਾਂ ਇਹਨਾਂ ਦਾ ਸਾਰਾ ਪਿਛਲਾ ਰਿਕਾਰਡ ਸਰ ਜਿਵੇਂ ਤੁਸੀਂ ਕਹੇ ਵੀ ਨਾਕੀਬੰਦੀ ਦੇ ਦੌਰਾਨ ਇਹ ਫੜੇ ਗਿਆ ਜਿਹੜੀ ਸਕੂਟੀ ਤੇ ਆ ਰਹੀ ਸੀ ਕੀ ਇਹ ਸਪੈਸ਼ਲ ਨਾਕੀਬੰਦੀ ਸੀ ਜਾਂ ਆਪਾਂ ਨੂੰ ਕੋਈ ਇਨਫੋਰਮੇਸ਼ਨ ਸੀ ਉਸ ਗਰਾਊਂਡ ਤੇ ਇਹ ਨਾਕਾ ਲਗਾਇਆ ਦੇਖੋ ਇਨਫੋਰਮੇਸ਼ਨ ਤੇ ਸਾਡੀ ਚਲਦੀ ਹੀ ਰਹਿੰਦੀ ਹੈ ਬਟ ਲੱਗ ਕੰਮ ਕਰ ਜਾਂਦਾ ਹੈ ਜਦੋਂ ਨਾਕਾ ਸਾਡੇ ਸ਼ਿਫਟਿੰਗ ਨਾਕਾ ਚਲਦੇ ਰਹਿੰਦੇ ਇੱਕ ਜਗ੍ਹਾ ਤੇ ਤੇ ਨਾਕਾ ਲਾਉਣ ਨਾ ਇਹੋ ਜੀ ਜਿਹੜੀ ਸਕਸੈਸ ਨਹੀਂ ਮਿਲਦੀ ਤੇ ਸ਼ਿਫਟਿੰਗ ਨਾਕਾ ਹੀ ਆ ਕਿਥੇ ਕਿਥੇ ਕਰਕੇ ਬਾਕੀ ਸਾਡੀ ਆਖੇ ਤਾਂ ਨਹੀਂ ਹੁੰਦੀ ਹੈ ਜਿਹੜੀ ਟੀਮ ਨੇ ਸੀਆਈਏ ਐ ਸਪੈਸ਼ਲ ਬ੍ਰਾਂਚ ਹੈ ਆਪਣੇ ਡੀਐਸਪੀ ਸਾਹਿਬ ਹੈ ਪਤਾ ਸਾਨੂੰ ਵੈਸੇ ਹੀ ਥੋੜਾ ਜਿਹਾ ਸ਼ੱਕ ਹੋ ਹੀ ਜਾਂਦਾ ਤੁਹਾਨੂੰ ਪਤਾ ਡੱਬਾ ਸੀਗਾ ਵਿੱਚ ਰੋਕ ਕੇ ਇੱਕਦਮ ਜਦੋਂ ਸ਼ੁਰੂ ਕੀਤਾ ਸਾਰਾ ਸਾਹਮਣੇ ਜਿਹੜੀ ਰਿਕਵਰੀ ਹੋ ਗਈ ਸਾਡੇ ਕੋਲ ਥੈਂਕ ਯੂ